ਆ ਜੋ ਇਨਸਾਨ ਬੈਠੇ ਨੇ ਆ ਜੋ ਸ਼ਖਸੀਤਾ ਬੈਠੀਆਂ ਨੇ ਕੋਈ 50 ਲੱਖ ਕੋਈ 20 ਲੱਖ ਕੋਈ 5 ਲੱਖ ਜੇਬ ਚ ਪਾ ਕੇ ਇਧਰ ਉਧਰ ਲਗਭਗ 5 ਕਿਲੋਮੀਟਰ ਦਾ ਢੇੜਾ ਬਣ ਜਾਂਦਾ ਇਹਨਾਂ ਦਾ ਜੇ ਦੱਸ ਦਈਏ ਕਿ ਜੇ ਪਹਿਲਾਂ ਦੀਆਂ ਸਰਕਾਰਾਂ ਦੇ ਵਿੱਚ ਐਮ ਐਲ ਏ ਮੰਤਰੀ ਜੇ ਘੱਟ ਪੜੇ ਸੀ ਤਾਂ ਉਹਨਾਂ ਦਾ ਦਿਮਾਗ ਕੰਮ ਕਰਦਾ ਸੀ ਜੇ ਹੁਣ ਸਰਕਾਰਾਂ ਕਹਿੰਦੀਆਂ ਨੇ ਕਿ ਐਮ ਐਲ ਏ ਮੰਤਰੀ ਵੱਧ ਪੜੇ ਲਿਖੇ ਹੋਣੇ ਚਾਹੀਦੇ ਆ ਤਾਂ ਉਹਨਾਂ ਦਾ ਦਿਮਾਗ ਜਿਹੜਾ ਉਹ ਕਿੰਨਾ ਕੰਮ ਕਰ ਰਿਹਾ ਹੁਣ ਦੱਸ ਦਈਏ ਕਿ ਆ ਜੋ ਰਜਿਸਟਰੀਆਂ ਲਿਖਣ ਵਾਲੇ ਵਸੀਕੇ ਆ ਇਹਨਾਂ ਦੇ ਚੱਕਰ ਵਿੱਚ ਆ ਜਿੰਨੇ ਵੀ ਲੋਕ ਪ੍ਰਾਪਰਟੀ ਖਰੀਦਦੇ ਜਾਂ ਵੇਚਦੇ ਆ ਇਹਨਾਂ ਵਿਚਾਰਿਆਂ ਨੂੰ ਇੱਕ ਵਾਰ ਤਹਿਸੀਲ ਵਿੱਚ ਜਾਣਾ ਪੈਂਦਾ ਇੱਕ ਵਾਰ ਇਹਨਾਂ ਕੋਲ ਆਉਣਾ ਪੈਂਦਾ ਵਾ ਜਿਹੜੇ ਵਸੀਕਾ ਲਿਖਦੇ ਆ ਹੁਣ ਤਹਿਸੀਲ ਕੰਪਲੈਕਸ 1 ਕਿਲੋਮੀਟਰ ਦੀ ਦੂਰੀ ਤੇ ਆ ਤਾਂ ਇਹ ਪੁਰਾਣੀ ਤਹਿਸੀਲ ਦੇ ਵਿੱਚੋਂ ਬਿਲਕੁਲ ਦੂਰ ਆ ਹੁਣ ਇੱਕ ਜਾਣਕਾਰੀ ਹੋਰ ਦੇ ਦਈਏ ਹੁਣ ਦੱਸ ਦਈਏ ਕਿ ਆ ਪੁਰਾਣੀ ਇਮਾਰਤ ਬਣੀ ਹੋਈ ਆ ਜਿਹੜੀ ਤੁਸੀਂ ਵੇਖ ਰਹੇ ਹੋ ਇਹ ਪੁਰਾਣੀ ਇਮਾਰਤ ਆ ਇਸ ਦੇ ਵਿੱਚ ਪੁਰਾਣੀ ਤਹਿਸੀਲ ਸੀ ਔਰ ਇਸ ਦੇ ਕੋਲ ਸਾਰੇ ਹੀ ਵਸੀਕੇ ਵਾਲੇ ਇੱਥੇ ਸੀ ਹੁਣ ਵਸੀਕੇ ਵਾਲੇ ਇੱਥੇ ਬੈਠੇ ਨੇ ਤਹਿਸੀਲ ਪੁਰਾਣੀ ਬੰਦ ਕਰ ਦਿੱਤੀ ਆ ਔਰ ਤਹਿਸੀਲਦਾਰ ਸਾਹਿਬ ਨਵੀਂ ਤਹਿਸੀਲ ਚ ਚਲੇ ਗਏ ਆ ਹੁਣ ਵਸੀਕਿਆਂ ਵਾਲਿਆ ਕੋਲ ਇੱਕ ਗਲਤੀ ਤਹਿਸੀਲਦਾਰ ਸਾਹਿਬ ਕੱਢ ਕੇ ਭੇਜ ਦਿੰਦੇ ਆ ਤੇ ਉਹ ਦੁਬਾਰਾ ਵਸੀਕਿਆਂ ਕੋਲ ਆਉਣਾ ਪੈਂਦਾ ਜਦੋਂ ਵਸੀਕਾ ਠੀਕ ਕਰਦਾ ਸਹੀ ਤਰ੍ਹਾਂ ਠੀਕ ਨਹੀਂ ਹੁੰਦਾ ਫੇਰ ਤਹਿਸੀਲਦਾਰ ਦੇ ਘੇੜੇ ਤਾਂ ਪੈਸੇ ਜੇਬਾਂ ਦੇ ਵਿੱਚ ਪਰਿਵਾਰ ਨਾਲ ਹੁੰਦਾ ਔਰ ਖੱਜਲ ਖਵਾਰੀ ਜਿਹੜੀ ਉਹ ਕਿੰਨੀ ਆ ਔਰ ਜੇ ਹੁਣ ਦੀ ਗੱਲ ਕਰੀਏ ਕਿ ਪੜ੍ਹੇ ਲਿਖੇ ਮੰਤਰੀ ਐਣਾ ਕਹਿ ਦਿੱਤਾ ਵਧਾ ਦਿਓ ਪੜ੍ਹੇ ਲਿਖੇ ਐਮਐਲਏ ਬਣਾ ਦਿਓ ਪੜ੍ਹੇ ਲਿਖੇ ਸਰਪੰਚ ਬਣਾ ਦਿਓ ਤਾਂ ਫੇਰ ਇਹ ਤਹਿਸੀਲ ਦਾ ਜਿਹੜਾ ਵਾ ਇਹ ਵਸੀਕੇ ਵਾਲੇ ਨਵੀਂ ਤਹਿਸੀਲ ਦੇ ਕੋਲ ਕਿਉਂ ਨਹੀਂ ਜਾ ਰਹੇ ਇਹਨਾਂ ਦੀ ਦੂਰੀ ਕਿਉਂ ਹੈ ਔਰ ਜੇ ਪਹਿਲਾਂ ਘੱਟ ਪੜ੍ਹੇ ਲਿਖੇ ਐਮਐਲਏ ਮੰਤਰੀ ਹੁੰਦੇ ਸੀ ਤਾਂ ਉਹਨਾਂ ਨੇ ਤਹਿਸੀਲ ਔਰ ਵਸੀਕੇ ਵਾਲੇ ਬਿਲਕੁਲ ਵਿੱਚ ਵਿੱਚ ਰੱਖੇ ਹੋਏ ਸੀ ਔਰ ਆ ਖੱਜਲ ਖਵਾਰੀ ਲੋਕਾਂ ਦੀ ਤੁਸੀਂ ਕਿਵੇਂ ਵੇਖ ਰਹੇ ਹੋ ਕਿਸੇ ਦੇ ਕੋਲ 2 ਲੱਖ ਰੁਪਇਆ ਕਿਸੇ ਦੇ ਕੋਲ 5 ਲੱਖ ਰੁਪਇਆ ਜੇਬਾਂ ਦੇ ਵਿੱਚ ਕਿਸੇ ਦੇ ਖਾਤਿਆਂ ਦੇ ਅਕਾਊਂਟ ਹੈ ਏਟੀਐਮ ਕਾਰਡ ਪਏ ਆ ਔਰ ਕਈ ਵਾਰ ਰਸਤੇ ਵਿੱਚ ਹਾਸੇ ਦੇ ਐਕਸੀਡੈਂਟ ਹੋ ਰਿਹਾ ਲੋਕਾਂ ਦੇ ਕਈ ਆ ਸੇੜਨਾ ਵਾਪਰ ਰਹੇ ਆ ਔਰ ਇਹ ਲਾਇਸੈਂਸੀ ਅਥਾਰਟੀਆਂ ਵਾਲੇ ਜਿਹੜੇ ਵਸੀਕਾ ਨਵੀਸਾ ਉਹ ਵੀ ਵਿਚਾਰੇ ਇੱਥੇ ਰਹਿ ਗਏ तहसील चली गई आगे आगे कौन लिखदा है उनों दीयां तहसील दीयां रजिस्ट्रीयां इठھوں ਹੀ सारे लोग लिखदे आए आ और इठھوں ਹੀ लिखवाਉਂਦੇ ਆ और ए खज्जਲ ਖਵਾਰੀ ਖਤਮ ਹੋਣੀ ਚਾਹੀਦੀ ਆ ਗੁਰਦਾਸਪੁਰ ਦੀਆਂ ਤਸਵੀਰਾਂ ਨੇ ਉਹ ਗੁਰਦਾਸਪੁਰ ਦੇ ਪੁਰਾਣਾ ਤਹਿਸੀਲ ਕੰਪਲੈਕਸ ਆ ਜਿਸ ਦੇ ਬਾਹਰ ਵਸੀਕੇ ਵਾਲੇ ਬੈਠੇ ਹੋਏ ਨੇ ਔਰ ਨਵੇਂ ਤਹਿਸੀਲ ਕੰਪਲੈਕਸ ਦੇ ਬਾਹਰ ਕੋਈ ਵੀ ਇਹੋ ਜੀ ਸਹੂਲਤ ਨਹੀਂ ਮਿਲੀ ਨਾ ਉਸ ਤੇ ਅੰਦਰ ਮਿਲੀ ਆ ਔਰ ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗ ਰਹੀ ਆ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਔਰ ਕਮੈਂਟ ਜ਼ਰੂਰ ਕਰੋ ਤਾਂ ਜੋ ਸਰਕਾਰ ਇਸ ਵੱਲ ਧਿਆਨ ਦੇਵੇ ਔਰ ਇਹਨਾਂ ਦਾ ਰਾਹ ਜਿਹੜਾ ਸੁਖਾਲਾ ਹੋ ਸਕੇ ਧੰਨਵਾਦ